ਉਹ ਆਹ 2-3 ਦਿਨ ਪਹਿਲਾਂ ਦੀ ਗੱਲ ਆ, ਜਿੱਦਾਂ ਅੱਜ ਮੰਨ ਲਓ ਤਰੀਕ ਹੋ ਗਈ ਆ, ਇਹ ਅੱਜ 16 ਤਰੀਕ ਆ ਨਾ, ਇਹ ਮੇਰੇ ਹਿਸਾਬ ਨਾਲ 13 ਕੁ ਤਰੀਕ ਦੀ ਗੱਲ ਆ।
ਅੱਛਾ।
ਉਹ ਨਾ ਜੰਮੂ ਦੀਆਂ ਟੈਂਕੀਆਂ ਸੀ ਤੇਲ ਵਾਲੀਆਂ।
ਟੈਂਕਰ?
ਆਹੋ, ਟੈਂਕਰ।
ਨਹੀਂ, ਕਾਲੇ ਤੇਲ ਵਾਲੀਆਂ?
ਨਹੀਂ ਨਹੀਂ, ਆਹ ਡੀਜ਼ਲ ਪੈਟਰੋਲ ਵਾਲੀਆਂ।
ਅੱਛਾ।
ਉਹ ਕਿਤੇ ਚੱਲੇ ਹੋਣੇ ਅੰਬਾਲੇ ਨੂੰ, ਇੱਧਰ ਨੂੰ ਕਿਤੇ ਗਾਂਹ ਡੀਜ਼ਲ ਪੈਟਰੋਲ ਜਾਂ ਜਲੰਧਰ ਆਏ ਹੋਣੇ ਆ।
ਤੇਲ ਲੈਣ ਆਏ ਹੋਣੇ।
ਤੇਲ ਲੈਣ ਵਾਸਤੇ ਆਉਂਦੀਆਂ ਹੀ ਆ ਗੱਡੀਆਂ ਜਿਹੜੀਆਂ ਲੇਹ ਲਦਾਖ ਚੱਲਦੀਆਂ।
ਹਾਂ, ਹਾਂ, ਹਾਂ।
ਉਹ ਨਾ ਕਿਤੇ ਇੱਥੇ ਕਾਲੇ ਬੱਕਰੇ ਦੇ ਨੇੜੇ ਤੇੜੇ ਕਿਤੇ ਪਤਾ ਨਹੀਂ ਕੀ ਬਿੱਧ ਬਣੀ ਆ, ਉਹ ਗੱਡੀ ਉਹਨਾਂ ਨੇ ਹੌਲੀ ਕੀਤੀ ਤਾਂ ਦੋ ਬੰਦੇ ਗੱਡੀ 'ਚ ਚੜ੍ਹ ਗਏ ਜ਼ਬਰਦਸਤੀ।
ਚਾਹ ਪੀਣ ਰੁਕੇ ਹੋਣੇ ਆ।
ਨਹੀਂ, ਤੁਰੀ ਜਾਂਦੀ ਗੱਡੀ ਤੇ।
ਅੱਛਾ।
ਕਿਤੇ ਮੰਨ ਲਓ ਕੋਈ ਵਾਰੀ ਗੱਡੀ ਗੁੱਡੀ ਆ ਜਾਂਦੀ ਮੂਹਰੇ ਕੋਈ ਜਾਂ ਕਿੱਦਾਂ ਵੀ ਮੰਨ ਲਓ।
ਓਕੇ।
ਉਹਨਾਂ ਨੇ ਉਹ ਗੱਡੀ ਹੌਲੀ ਕੀਤੀ ਤੇ ਦੋ ਬੰਦੇ ਚੜ੍ਹ ਗਏ ਵਿੱਚ। ਤੇ ਵਿੱਚ ਵੜ ਕੇ ਉਹਨਾਂ ਨੇ ਦਾਤ ਕੱਢ ਲਿਆ ਉਹਨਾਂ ਦੇ ਦੁਆਲੇ।
ਚੋਰਾਂ ਨੇ?
ਆਹੋ, ਡਰਾਈਵਰਾਂ ਦੇ ਦੋ, ਉਹ ਵੀ ਦੋ ਜਾਣੇ ਸੀ।
ਨਹੀਂ, ਟਰੱਕ 'ਚ ਕਿੰਨੇ?
ਦੋ ਜਾਣੇ।
ਟੈਂਕਰ 'ਚ ਦੋ ਜਾਣੇ, ਅੱਛਾ।
ਉਹ ਵੀ ਦੋ ਜਾਣੇ ਸੀ ਤੇ ਚੋਰ ਵੀ ਦੋ ਜਾਣੇ ਸੀ।
ਓਕੇ।
ਉਹਨਾਂ ਨੇ ਦਾਤ ਕੱਢ ਲਿਆ, ਉਹਨਾਂ ਨੇ ਪੈਸੇ ਪੂਸੇ ਕਢਾ ਲਏ ਉਹਨਾਂ ਤੋਂ 50,000 ਰੁਪਈਆ।
ਚੋਰਾਂ ਨੇ?
ਆਹੋ। ਹੁਣ ਦਾਤ ਸੀ, ਹਥਿਆਰ ਸੀ ਭਾਜੀ, ਇੱਕ ਜਣਾ ਤਾਂ ਗੱਡੀ ਚਲਾ ਰਿਹਾ ਸੀ, ਇੱਕ ਜਣਾ ਸੀ ਬੰਦਾ, ਉਹ ਤਾਂ ਦੋ ਜਾਣੇ ਫੜ ਲਏ ਉਹਨਾਂ ਨੇ। ਉਹ ਭਾਜੀ ਉਹਨਾਂ ਨੇ ਮੁੜ ਕੇ ਪੈਸੇ ਖੋਹ ਲਏ ਤੇ ਉੱਤਰ ਗਏ ਗੱਡੀ ਚੋਂ।
ਅੱਛਾ।
ਉਹ ਗਾਂਹ ਜਾ ਕੇ ਉਹਨੀ ਕਿਤੇ ਢਾਬੇ ਤੇ ਰੁਕੇ, ਢਾਬੇ ਵਾਲੇ ਨਾਲ ਗੱਲ ਕੀਤੀ ਤੇ ਢਾਬੇ ਵਾਲਾ ਵੀ ਬੰਦਾ ਦਲੇਰ ਸੀਗਾ।
ਹਾਂ।
ਉਹ ਕਹਿੰਦਾ, "ਚਲੋ ਮੈਂ ਤੁਹਾਡੇ ਨਾਲ ਚੱਲਦਾ, ਦਿਖਾਉਣ ਬੰਦੇ ਕਿੱਧਰ ਨੂੰ ਗਏ ਆ।"
ਕਿੱਥੇ ਮੌਕੇ ਤੇ?
ਆਹੋ। ਉਹ ਜਦੋਂ ਗਏ ਦੇਖਣ ਤਾਂ ਉਹ ਕਿਤੇ ਨਾ ਮੋਟਰਸਾਈਕਲ ਨੂੰ ਉਹਨੀ ਪਛਾਣ ਲਿਆ, ਉਹ ਪੰਪ ਤੇ ਤੇਲ ਪਵਾਉਣ ਡਏ ਸੀ ਖੜ੍ਹੇ।
ਚੋਰ?
ਆਹੋ, ਚਾਰ ਚਾਰ ਜਾਣੇ ਸੀ, ਦੋ ਮੋਟਰਸਾਈਕਲਾਂ ਤੇ ਸੀਗੇ।
ਅੱਛਾ।
ਉਹਨਾਂ ਨੇ ਰੋਕ ਕੇ ਫਿਰ ਉੱਥੇ ਪੰਪ ਤੇ ਗੱਡੀ ਤੇ ਬੰਦੇ ਦੋ ਤਾਂ ਲਏ ਫੜ ਉੱਥੇ ਮੌਕੇ ਤੇ ਹੀ।
ਅੱਛਾ, ਉੱਥੇ ਫੜ ਲਏ?
ਹੋਰ ਫੜ ਲਏ।
ਅੱਛਾ।
ਤੇ ਦੋ ਫੜ ਲਏ ਤੇ ਦੋ ਗਏ ਭੱਜ ਉੱਥੋਂ।
ਓਕੇ।
ਉਹ ਜਦੋਂ ਭੱਜ ਗਏ ਨਾ, ਫਿਰ ਕਿਤੇ ਉਹ ਫੜ ਕੇ ਤੇ ਥਾਣੇ ਠੂਣੇ ਦਿੱਤੇ। ਮੁੜ ਕੇ ਪੁਲਿਸ ਉਹਨਾਂ ਦੇ ਨਾਲ ਹੀ ਸੀਗੀ ਬੰਦਿਆਂ ਦੇ।
ਡਰਾਈਵਰਾਂ ਦੇ।
ਆਹੋ, ਉਹ ਕਿਤੇ ਫੇਰ ਢਾਬੇ ਤੇ ਆ ਗਏ।
ਹਾਂ।
ਥੋੜ੍ਹੀ ਕੁ ਦੇਰ ਬਾਅਦ ਉਹਨੇ ਦੇਖਿਆ ਮੋਟਰਸਾਈਕਲ ਇੱਕ ਹੋਰ ਜਾਣ ਡਿਆ, ਉਹਨੂੰ ਨੀਲੀ ਲਾਈਟ ਲੱਗੀ ਹੋਈ ਭਾਜੀ ਕਿਤੇ।
ਮੋਟਰਸਾਈਕਲ?
ਆਹੋ, ਤੇ ਉਹ ਗੱਡੀ ਵਾਲਿਆਂ ਨੇ ਫੇਰ ਪਛਾਣ ਲਿਆ, ਕਹਿੰਦੇ ਉਹ ਮੋਟਰਸਾਈਕਲ ਗਿਆ। ਉਹ ਫੇਰ ਮਗਰੇ ਹੀ ਪੁਲਿਸ, ਮਗਰੇ ਹੀ ਸਾਰੇ ਜਾਣੇ ਲੱਗ ਗਏ।
ਉਹਨਾਂ ਨੂੰ ਫੜਨ?
ਆਹੋ, ਤੇ ਉਹ ਇੱਕ ਪਿੰਡ ਵਿੱਚ ਵੜ ਗਏ ਕਿਤੇ ਭਾਜੀ, ਮੋਟਰਸਾਈਕਲ ਛੱਡ ਗਏ ਤੇ ਉਹ ਭੱਜ ਗਏ ਬੰਦੇ।
ਅੱਛਾ, ਉੱਥੋਂ ਨਿਕਲ ਗਏ?
ਉੱਥੋਂ ਨਿਕਲ ਗਏ, ਮੋਟਰਸਾਈਕਲ ਸੁੱਟ ਗਏ ਉਹ।
ਓਕੇ।
ਮੁੜ ਕੇ ਨਾ ਸਾਲੇ ਉਹਨਾਂ ਦੀ ਮਾੜੀ ਕਿਸਮਤ ਕਿਤੇ ਉਹ ਜਿਹੜੇ ਦੋ ਸੀਗੇ, ਉਹ ਵੀ ਘੁੰਮਦੇ ਘੁਮਾਉਂਦੇ ਨਾ ਰੋਡ ਤੇ ਆਏ।
ਹਾਂ। ਅੱਛਾ।
ਆ ਕੇ ਕਿਸੇ ਢਾਬੇ ਤੇ ਚਲੇ ਗਏ। ਢਾਬੇ ਵਾਲੇ ਨੂੰ ਕਹਿੰਦੇ, "ਯਾਰ, ਸਾਡੇ ਨਾ ਮੋਟਰਸਾਈਕਲ, ਪੈਟਰੋਲ ਖਤਮ ਹੋ ਗਿਆ ਤੇ ਸਾਨੂੰ ਮੋਟਰਸਾਈਕਲ ਖੜ੍ਹਾ ਕਰਕੇ ਆਏ ਆ ਤੇ ਏਦਾਂ ਕੋਈ ਉਹਨਾਂ ਨਾਲ ਗੱਲਾਂ ਵਿਚਾਰਾਂ ਕਰਨ ਲੱਗ ਪਏ ਉਹ ਢਾਬੇ ਵਾਲੇ ਨਾਲ।
ਟਾਈਮ ਪਾਸ ਜਿਹਾ ਕਰ
ਆਹੋ। ਤੇ ਉਹ ਢਾਬੇ ਵਾਲੇ ਨੂੰ ਪਤਾ ਸੀ ਵੀ ਲੁੱਟ ਦੀ ਵਾਰਦਾਤ ਹੁਣੇ ਹੋਈ ਆ ਬੰਦਿਆਂ ਨਾਲ।
ਅੱਛਾ।
ਉਹਨੇ ਪਰਦੇ ਜਿਹੇ ਨਾ ਉਹ ਢਾਬੇ ਤੇ ਫੋਨ ਕਰ ਦਿੱਤਾ ਜਿੱਥੇ ਉਹ ਬੰਦੇ ਸੀ।
ਅੱਛਾ।
ਉਹਨਾਂ ਨੇ ਨਾਲ ਹੀ ਪੁਲਿਸ ਵੀ, ਬੰਦੇ ਵੀ ਜਾ ਕੇ ਉਹ ਮਿੰਟੋ ਮਿੰਟ ਹੀ ਬੰਦੇ ਚੱਕ ਲਏ ਉੱਥੋਂ।
ਉਹ ਵੀ ਦੋਨੇ ਦੂਜੇ ਫੜ ਲਏ?
ਦੂਜੇ ਵੀ ਦੋਨੇ ਚੱਕ ਲਏ।
ਅੱਛਾ।
ਇਹ ਭੋਗਪੁਰ ਥਾਣੇ ਦੀ ਆਈ ਹੈ ਖਬਰ, ਵਿੱਚ ਕੁਛ ਅਲਾਵਲਪੁਰ ਪੁਲਿਸ ਵੀ ਪਈ ਹੈ ਸ਼ਾਇਦ। ਆਹੋ, ਅਲਾਵਲਪੁਰ, ਆਦਮਪੁਰ ਥਾਣਾ ਪੈਂਦਾ ਸ਼ਾਇਦ ਉਹਨੂੰ।
ਕਾਲੇ ਬੱਕਰੇ ਨਾਲ।
ਹਾਂ, ਹਾਂ। ਆਹੋ। ਤੇ ਇਹ ਤਿੰਨ ਚਾਰ ਥਾਣਿਆਂ ਦੀ ਯਾਨੀ ਕਿ ਪੁਲਿਸ ਦੀ ਜਿਹੜੀ ਸਮਝ ਲਓ ਕਾਰਗੁਜ਼ਾਰੀ ਸੀਗੀ, ਉਹਨਾਂ ਨੇ ਇਹ ਕੰਮ ਕੀਤਾ ਤੇ ਬੰਦੇ ਫੜੇ ਆ। ਤੇ ਕੱਲ੍ਹ ਮੈਂ ਉਹ ਖਬਰ ਪੜ੍ਹੀ ਆ ਵੀ ਪੁਲਿਸ ਨੇ ਸੇਵਾ ਬਹੁਤ ਕੀਤੀ ਉਹਨਾਂ ਦੀ, ਬੰਦਿਆਂ ਦੀ।
ਐਨ ਪੂਰੀ ਸ਼ਾਂਤੀ।
ਪੂਰਾ ਐਨ ਸ਼ਲਾਘਾਯੋਗ ਕੰਮ ਆ ਪੁਲਿਸ ਦਾ, ਕਿਉਂਕਿ ਇਹ ਜਿਹੜੇ ਲੁਟੇਰੇ, ਹਾਈਵੇ ਦੇ ਲੁਟੇਰੇ ਆ ਨਾ ਇਹ ਮੰਨ ਲਓ ਜ਼ਰੂਰੀ ਨਹੀਂ ਕਿ ਟਰੱਕਾਂ ਵਾਲਿਆਂ ਨਾਲ ਹੀ ਕਰਦੇ ਆ।
ਹਾਈਵੇ ਲੁਟੇਰੇ ਨਾਲ।
ਹਾਂ, ਇਹਨਾਂ ਦਾ ਹਾਈਵੇ ਦੇ ਲੁਟੇਰੇ ਰੱਖਿਆ ਜਾ ਸਕਦਾ ਨਾਂ, ਕਿਉਂਕਿ ਇਹ ਇੱਕ ਤਾਂ ਇਹੋ ਮੰਨ ਲਓ ਕੋਈ ਹਨੇਰੇ ਸਵੇਰੇ ਬੰਦਾ ਮੰਨ ਲਓ ਕੋਈ ਆਉਂਦਾ ਜਾਂਦਾ, ਕੋਈ ਡਿਊਟੀ ਵਾਲਾ, ਉਹਨੂੰ ਵੀ ਨਹੀਂ ਛੱਡਦੇ ਉਹ।
ਆਹ ਤੇ ਹੁਣ ਸਾਹਨੇਵਾਲ ਵਾਲੇ ਡਰਾਈਵਰ ਨਾਲ ਵੀ ਏਦਾਂ ਕੁੱਟਮਾਰ
ਬਿਲਕੁਲ, ਉਹ ਤਾਂ ਭਾਜੀ, ਚਲੋ, ਖੜ੍ਹਾ ਸੀ ਨਾ ਇੱਕ ਜਗ੍ਹਾ ਤੇ। ਹਾਂ। ਇਹ ਚੱਲਦੀ ਗੱਡੀ ਨੂੰ ਦੇਖੋ ਕਿੱਡੀ ਵੱਡੀ ਵਾਰਦਾਤ, ਬਿਲਕੁਲ, ਵੀ ਚੱਲਦੀ ਗੱਡੀ ਨੂੰ ਨਾ।
ਚੜ੍ਹੇ ਹੋਣਗੇ ਅੱਗੇ, ਬਾਹਰਲੀਆਂ ਸਟੇਟਾਂ 'ਚ ਇਹ ਕੰਮ ਹੁੰਦਾ ਹੁੰਦਾ ਜੀ।
ਹਾਂ।
ਬਈ ਕੋਈ ਏਦਾਂ ਹੈ ਨਾ ਜਗਤਾਰ ਭਾਜੀ, ਵੀ ਕਿਤੇ ਕੋਈ ਗੱਡੀ ਤੇ ਚੜ੍ਹ ਗਏ ਜੀ, ਕੋਈ ਪਿੱਛੋਂ ਚੜ੍ਹ ਗਏ। ਦੱਸੋ, ਪੰਜਾਬ 'ਚ ਏਡੇ ਦਲੇਰ ਚੋਰ ਆ ਗਏ ਵੀ, ਕਮਾਲ ਦੀ ਗੱਲ ਆ।
ਫਿਰ ਉਹ ਵੀ ਦੇਖੋ ਉਹਨਾਂ ਦੀ ਮਾੜੀ ਕਿਸਮਤ ਵੀ ਸਾਰੀ ਤੁਸੀਂ ਜੇ ਪੈਸਾ ਲੁੱਟ ਵੀ ਲਿਆ ਤੇ ਖਿਸਕ ਜਾਓ ਕਿਤੇ, ਹੈਨਾ? ਫੇਰ ਸਾਲੇ ਉੱਥੇ ਹੀ ਘੁੰਮੀ ਜਾਂਦੇ, ਕੋਈ ਹੋਰ ਦੂਜੇ ਦਿਨ ਦਾਅ ਲਾਉਣ ਨੂੰ ਫਿਰਦੇ ਨੇ। ਕਹਿੰਦੇ ਨੇ ਵੀ ਇੱਕੋ ਰਾਤ 'ਚ ਕੰਮ ਕਰ ਜਾਈਏ, ਤਿੰਨ ਚਾਰ ਰਾਤਾਂ ਛੁੱਟੀ ਕਰਾਂਗੇ।
ਆਦਤ ਪੈ ਜਾਂਦੀ ਨਾ, ਸਾਨੂੰ ਕਿਹੜਾ ਕਿਸੇ ਨੇ ਫੜਨਾ।
ਨਹੀਂ, ਨਹੀਂ ਭਾਜੀ, ਉਹ ਫੜਨੇ ਵਾਲੀ ਨਹੀਂ ਗੱਲ। ਗੱਲ ਸੀ ਵੀ ਉਹ ਕਹਿੰਦੇ ਨੇ ਵੀ ਅੱਜ ਦੀ ਰਾਤ ਨਿਕਲੇ ਵਾਂ, ਅੱਜ ਕਰ ਲਈਏ, ਮੁੜ ਕੇ 4-5 ਦਿਨ ਛੁੱਟੀ ਕਰਾਂਗੇ। ਉਹ ਬਸ ਵੀ ਉਹ ਲਾਹਾ ਲੈਂਦੇ ਲੈਂਦੇ ਫਸ ਗਏ ਦੁਬਾਰਾ। ਔਰ ਫਸੇ ਵੀ ਭਾਜੀ ਚਾਰੇ ਹੀ, ਇਹ ਵੀ ਨਹੀਂ ਕੋਈ ਬਚ ਗਿਆ ਉਹਦੇ ਚੋਂ।
ਸਰਕਾਰੀ ਜੌਬ ਆ ਇਹਨਾਂ ਦੀ, ਹੈਂ?
ਹਾਂ, ਤੇ ਉਹ ਫਿਰ ਉਹਨਾਂ ਨੂੰ ਫੜ ਕੇ ਪੁਲਿਸ ਨੇ ਹੁਣ ਉਹਨਾਂ ਦੀ ਸੇਵਾ ਚੰਗੀ ਕੀਤੀ ਆ। ਤੇ ਬਾਕੀ ਆਪਣੇ ਡਰਾਈਵਰ ਵੀਰਾਂ ਨੂੰ ਜਾਂ ਹੋਰ ਵੀ ਜਿਹੜੇ ਮੇਰੇ ਵੀਰ ਰਾਤ ਦਿਨ ਡਿਊਟੀਆਂ ਤੇ ਜਾਂਦੇ ਆਉਂਦੇ ਜਾਂ ਕਿਤੇ ਹੋਰ ਕੰਮਾਂ ਤੇ ਜਾਂਦੇ ਆਉਂਦੇ, ਕਿਸੇ ਨੂੰ ਐਮਰਜੈਂਸੀ ਘਰੋਂ ਨਿਕਲਣਾ ਪੈਂਦਾ ਰਾਤ ਬਰਾਤੇ, ਤੇ ਜ਼ਰੂਰ ਰੋਡ ਦੇ ਉੱਤੇ ਧਿਆਨ ਨਾਲ ਚੱਲੋ। ਸਪੈਸ਼ਲ ਤੁਹਾਨੂੰ ਕੋਈ ਅਗਰ ਰਾਤ ਨੂੰ ਪੁਲਿਸ ਦੀ ਵਰਦੀ 'ਚ ਵੀ ਤੁਹਾਨੂੰ ਕੋਈ ਗੱਡੀ ਜਾਂ ਪੁਲਿਸ ਦੀ ਗੱਡੀ ਜਾਂ ਕੋਈ ਹੋਰ ਵੀ ਰੋਕਦਾ ਨਾ ਤੁਹਾਨੂੰ ਸਰਕਾਰੀ ਅਧਿਕਾਰੀ ਦੇ ਤੌਰ ਤੇ, ਤੇ ਗੱਡੀ ਜਾਂ ਪੈਟਰੋਲ ਪੰਪ ਤੇ ਜਾਂ ਹੋਟਲ ਤੇ ਜਾਂ ਪੁਲਿਸ ਸਟੇਸ਼ਨ ਰੋਕੋ ਗੱਡੀ, ਨਹੀਂ ਤਾਂ ਏਦਾਂ ਗੱਡੀ ਰਸਤੇ 'ਚ ਰੋਕਣ, ਇਹ ਨਹੀਂ ਵੀ ਸਰਕਾਰੀ ਅਧਿਕਾਰੀ ਦੀ ਗੱਡੀ ਦੇਖੀ ਜਾਂ ਕੋਈ ਵਰਦੀ ਵਾਲਾ ਦੇਖਿਆ।
ਫੇਕ ਵਰਦੀ ਵਾਲੀ ਉਹ ਨਿਊਜ਼ ਆਈ ਤਾਂ।
ਹਾਂ, ਹਾਂ, ਵੀ ਤੁਸੀਂ ਗੱਡੀ ਨਹੀਂ ਰੋਕਣੀ। ਜੇ ਕੋਈ ਤੁਹਾਡੇ ਨਾਲ ਜ਼ਬਰਦਸਤੀ ਰੋਕਣ ਦੀ ਕੋਸ਼ਿਸ਼ ਕਰਦਾ, ਪਹਿਲੀ ਗੱਲ ਤਾਂ ਅੱਜ ਕੱਲ੍ਹ ਹੈਲਪਲਾਈਨ ਨੰਬਰ ਬਹੁਤ ਸਰਕਾਰ ਨੇ ਦਿੱਤੇ ਹੋਏ ਆ, ਤੁਸੀਂ ਉਹਨਾਂ ਨੰਬਰਾਂ ਦਾ ਲਾਭ ਲੈ ਸਕਦੇ ਆ।
ਉਹ ਵੀ ਆਪਣੇ SSF 112।
ਬਿਲਕੁਲ, SSF, ਹਾਂ, ਜਿਹੜੀ ਸਪੈਸ਼ਲ ਸਿਕਿਉਰਿਟੀ ਫੋਰਸ ਆ ਨਾ, ਸੜਕ ਸੁਰੱਖਿਆ, ਹਾਂ, ਸੜਕ ਸੁਰੱਖਿਆ।
ਉਹ ਬਹੁਤ ਛੇਤੀ।
ਤੇ ਉਹ ਵੀ ਚਲੋ, ਜਿੰਨੇ ਵੀ ਸਰਕਾਰ ਨੇ ਨੰਬਰ ਦਿੱਤੇ ਹੋਏ ਆ ਹੈਲਪਲਾਈਨ ਆ, ਉਹਨਾਂ ਦਾ ਤੁਸੀਂ ਲਾਹਾ ਲੈ ਸਕਦੇ ਆ, ਪਰ ਬਾਕੀ ਬਚੋ।
ਲਿਫਟ ਵੀ ਨਾ ਦਿਓ।
ਹਾਂ, ਲਿਫਟ ਵੀ ਨਾ ਦਿਓ ਵੀ ਰਾਤ ਬਰਾਤੇ ਕਿਸੇ ਨੂੰ ਇਕੱਲੇ ਨੂੰ ਦੇਖ ਕੇ, ਕਈ ਵਾਰੀ ਜਨਾਨੀ, ਕੋਈ ਬੱਚਾ ਰੋਂਦੇ, ਕਿਉਂਕਿ ਅਸੀਂ ਬਾਹਰ ਚੱਲਦੇ ਰਹੇ ਆਂ ਆਊਟ ਆਫ ਪੰਜਾਬ, ਕਿਉਂਕਿ ਬਹੁਤ ਜਗ੍ਹਾ ਸਾਡੇ ਡਰਾਈਵਰਾਂ ਨਾਲ ਏਦਾਂ ਘਟਨਾ ਹੋ ਗਈਆਂ, ਕੋਈ <clears throat> ਕਿਸੇ ਨੇ ਜਨਾਨੀ ਦਾ ਲਾਹਾ ਲੈ ਲਿਆ ਵਿੱਚੋਂ, ਕਿਸੇ ਨੇ ਬੱਚੇ ਦਾ ਲੈ ਲਿਆ, ਕਿਸੇ ਨੇ ਬਿਮਾਰ ਦਿਖਾ ਕੇ ਐਂਬੂਲੈਂਸ ਕਰਕੇ, ਇਹ ਬਹੁਤ ਘਟਨਾਵਾਂ ਏਦਾਂ ਦੀਆਂ ਹੋਈਆਂ। ਠੀਕ ਆ ਜੀ, ਤੁਸੀਂ ਆਪਣੀ ਸੇਫਟੀ ਆਪਣੇ ਹੱਥ ਰੱਖਣੀ ਆ। ਬਾਕੀ ਪ੍ਰਸ਼ਾਸਨ ਜਦੋਂ
ਤੁਹਾਨੂੰ ਉਹ ਪਤਾ ਲੱਗਾ ਜਿਹੜੀ ਉਹ ਨਵਾਂ ਸ਼ਹਿਰ ਫੜ ਹੋਈ, ਡਰਾਈਵਰਾਂ ਦੇ ਕਿੰਨੇ ਪਰਸ ਫੜ ਹੋਏ ਆ?
ਉਹ ਤਾਂ ਭਾਜੀ ਮਿਲੀ ਭੁਗਤ ਆ ਨਾ, ਉਹ ਤਾਂ ਇੱਕ ਸੋਚੀ ਸਮਝੀ ਸਾਜ਼ਿਸ਼।
ਭਾਜੀ, ਉਹ ਸੈਕਸ ਰੈਕਟ ਆ ਨਾ ਸਾਰਾ।
ਹਾਂ, ਹਾਂ।
ਹਾਂ, ਉਹ ਸੈਕਸ ਰੈਕਟ ਆ ਉਹ ਵੀ।
ਹਾਂ, ਉਹਦੇ ਵਿੱਚ ਸਾਨੂੰ ਆਪ ਨੂੰ ਸਮਝਣਾ ਚਾਹੀਦਾ ਵੀ ਇਹ ਗਲਤ ਜਗ੍ਹਾ, ਆਪਾਂ ਇੱਥੇ ਨਹੀਂ ਰੁਕਣਾ। ਉਹ ਤਾਂ ਦਿਸਦਾ ਹੀ ਆ, ਕਿਉਂਕਿ ਜਨਾਨੀ, ਕਈ ਵਾਰੀ ਨਾ ਬੰਦਾ ਜਨਾਨੀ ਨੂੰ ਦੇਖ ਕੇ ਵੀ ਇਹ ਜਨਾਨੀ ਖੜ੍ਹੀ ਆ, ਕੱਲੀ ਆ, ਰਾਤ ਆ ਜਾਂ ਦਿਨ ਆ, ਇਹਨੂੰ ਰੋਕ ਲਓ, ਇਹਨੂੰ ਪੁੱਛ ਲਓ, ਉਹਦੇ 'ਚ ਵੀ ਕਈ ਵਾਰੀ ਫਸ ਜਾਂਦੇ ਬੰਦੇ ਰੈਕਟ।
ਹੈਲਪ ਕਰਨ 'ਚ ਫਸ ਜਾਂਦਾ।
ਹਾਂ, ਹੈਲਪ ਕਰਨ ਦੇ ਵਿੱਚ। ਮੈਂ ਉਹੀ ਤਾਂ ਤੁਹਾਨੂੰ ਦੱਸਦਾ, ਕਈ ਵਾਰੀ ਕੋਈ ਏਦਾਂ ਮਰੀਜ਼ ਲੈ ਕੇ ਖੜ੍ਹ ਜਾਂਦਾ ਰੋਡ ਦੇ ਉੱਤੇ। ਬਹੁਤ ਘਟਨਾਵਾਂ ਮੈਂ ਤੁਹਾਨੂੰ ਦੱਸੂੰਗਾ, ਸਾਡੇ ਕੋਲ ਬਾਹਰ ਦੇ ਕਿੱਸੇ ਚਾਰ ਪੰਜ ਹੈਗੇ ਆ, ਤੁਹਾਨੂੰ ਸੁਣਾਵਾਂਗੇ ਕਿਤੇ।
ਬਿਲਕੁਲ, ਬਿਲਕੁਲ।
ਠੀਕ ਆ, ਇੱਕ ਇੱਕ ਐਪੀਸੋਡ ਬਣਾ ਕੇ ਉਹਦਾ ਸੁਣਾਵਾਂਗੇ। ਤੇ ਜਿਹੜੇ ਸਾਡੇ ਵੀਰ ਬਾਹਰ ਚੱਲਦੇ ਆ, ਚਲੋ ਉਹ ਤਾਂ ਅੱਗੇ ਨਾਲੋਂ ਬਹੁਤ ਜਾਗਰੂਕਤਾ ਆਈ ਹੋਈ ਆ ਉਹਨਾਂ ਦੇ ਵਿੱਚ। ਹੁਣ ਜਿਹੜੇ ਕੁਝ ਨਵੇਂ ਵੀਰ ਜਾਂਦੇ ਆ, ਕਈ ਵਾਰੀ ਕਿਸੇ ਦਾ ਸਾਥ ਕਰ ਲੈਂਦੇ ਆ ਗੱਡੀਆਂ ਦਾ, ਹਨਾ? ਉਹ ਕਈ ਵਾਰੀ ਤੁਹਾਡੇ ਨਵਿਆਂ ਦੇ ਨਾਲ ਪੁਰਾਣਾ ਖਿਲਾੜੀ ਸਾਥ ਕਰ ਲੈਂਦਾ, ਕਈ ਵਾਰੀ ਪੁਰਾਣਾ ਖਿਲਾੜੀ ਨਵਿਆਂ ਨਾਲ ਸਾਥ ਕਰ ਲੈਂਦਾ। ਉਹ ਚੀਜ਼ਾਂ ਤੋਂ ਵੀ ਤੁਹਾਨੂੰ ਜਾਗਰੂਕ ਕਰਾਂਗੇ।
ਉਹ ਫਿਰ ਮੈਚ ਕਸੂਤਾ ਹੀ ਲੱਗਦਾ।
ਹਾਂਜੀ, ਹਾਂਜੀ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।